ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਮੈਂ ਹਾਂ ਤੁਹਾਡਾ Traveller Singh. ਅੱਜ ਅਸੀਂ ਫੇਰ ਲੈ ਕੇ ਆ ਗਏ ਹਾਂ ਵੀਡੀਓ ਯੂਕੇ ਦੇ ਵਿੱਚ ਰਹਿਣ ਦੀ, ਇੱਥੋਂ ਦੇ ਇਮੀਗ੍ਰੇਸ਼ਨ ਦੀ ਜਿਹੜੀ ਆਪਾਂ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਉਹਦਾ ਇੱਕ ਪਾਰਟ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਯੂਕੇ ਦੇ ਵਿੱਚ ਰਹਿਣ ਦੇ ਖਰਚੇ ਕੀ ਕੀ ਹੁੰਦੇ ਨੇ, ਤੇ ਉਹਦੇ 'ਚ ਆਪਾਂ ਜਿਵੇਂ ਕਿ ਕਿਰਾਇਆ, ਜਿਹੜੇ ਆਪਣੇ ਮੰਥਲੀ ਬਿਲਸ ਤੇ ਆਪਣੀ ਗਰੋਸਰੀ ਦੇ ਕੀ ਕੀ ਖਰਚੇ ਨੇ, ਇਹ ਸਭ ਬਾਰੇ ਆਪਾਂ ਅੱਜ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਰਾਏ ਦੀ, ਰੈਂਟ ਦੀ। ਤੇ ਇਹਦੇ ਵਿੱਚ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜੇ ਏਰੀਏ 'ਚ ਰਹਿੰਦੇ ਜੇ। ਯੂਕੇ ਦੇ ਵਿੱਚ ਸਭ ਤੋਂ ਮਹਿੰਗਾ ਜਿਹੜਾ ਏਰੀਆ ਹੈ ਉਹ ਹੈ ਲੰਡਨ, ਸਾਰਿਆਂ ਨੂੰ ਪਤਾ ਹੈ। ਤੇ ਲੰਡਨ ਦੇ ਵਿੱਚ ਆਮ ਤੌਰ 'ਤੇ ਜਿਹੜੀ ਵਨ ਬੈੱਡਰੂਮ ਦੇ ਰੈਂਟ ਦੀ ਜਿਹੜੀ ਰੇਂਜ ਹੈ ਉਹ ਹੁੰਦੀ ਹੈ ਬਾਰਾਂ ਸੌ ਪਾਊਂਡ ਤੋਂ ਲੈ ਕੇ ਅਠਾਰਾਂ ਸੌ ਪਾਊਂਡ, ਬਾਰਾਂ ਸੌ ਪਾਊਂਡਸ ਤੋਂ ਲੈ ਕੇ ਅਠਾਰਾਂ ਸੌ ਪਾਊਂਡਸ ਤੋਂ। ਤੇ ਜਿਹੜੇ ਬਾਕੀ ਵੱਡੇ ਸ਼ਹਿਰ ਨੇ ਜਿਵੇਂ ਕਿ ਬਰਮਿੰਘਮ, ਮੈਨਚੈਸਟਰ, ਉੱਥੇ ਜਿਹੜੀ ਰੇਂਜ ਹੈ ਉਹ ਹੁੰਦੀ ਹੈ ਛੇ ਸੌ ਤੋਂ ਲੈ ਕੇ ਨੌ ਸੌ ਪਾਊਂਡ ਦੇ ਵਿਚਕਾਰ। ਤੇ ਦੂਸਰਾ ਇੱਕ ਆਪਸ਼ਨ ਹੁੰਦਾ ਹੈ ਸ਼ੇਅਰਡ ਰੂਮਸ ਦਾ, ਤੇ ਸ਼ੇਅਰਡ ਰੂਮਸ ਦੀ ਜਿਹੜੀ ਐਵਰੇਜ ਹੈ ਉਹ ਹੈਗੀ ਹੈ ਤਿੰਨ ਸੌ ਤੋਂ ਲੈ ਕੇ ਛੇ ਸੌ ਪਾਊਂਡ ਤੱਕ। ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜੇ ਏਰੀਏ 'ਚ ਰਹਿਣਾ ਹੈ ਅਤੇ ਕਿਹੜੇ ਸਿਟੀ 'ਚ ਰਹਿਣਾ ਹੈ। ਮੋਸਟਲੀ ਜਿਹੜੇ ਸਟੂਡੈਂਟਸ ਨੇ ਉਹ ਸਟਾਰਟਿੰਗ 'ਚ ਆ ਕੇ ਸ਼ੇਅਰਡ ਰੂਮ ਵਿੱਚ ਹੀ ਰਹਿੰਦੇ ਨੇ, ਅਤੇ ਮਤਲਬ ਉਹਨਾਂ ਦਾ ਜਿਹੜਾ ਮੰਥਲੀ ਜਿਹੜਾ ਰੈਂਟ ਹੈ ਉਹ ਅਰਾਊਂਡ ਤਿੰਨ ਤੋਂ ਤਿੰਨ ਸੌ ਤੋਂ ਛੇ ਸੌ ਪਾਊਂਡ ਦੇ ਵਿੱਚ ਵਿੱਚ ਆ ਜਾਏਗਾ। ਉਹਦੇ ਵਾਸਤੇ ਤੁਸੀਂ ਫੇਸਬੁੱਕ ਸਪੇਅਰ ਰੂਮਸ ਵਰਗੀਆਂ ਜਿਹੜੀਆਂ ਐਪਸ ਆ ਉਹਦੇ ਤੋਂ ਰੂਮਸ ਲੱਭ ਸਕਦੇ ਹੋ। ਦੂਸਰਾ ਜਿਹੜਾ ਪਾਰਟ ਆ ਜਾਂਦਾ ਬਿੱਲ ਦਾ, ਉਹਦੇ ਵਿੱਚ ਆਉਂਦਾ ਹੈ ਜੀ ਇਲੈਕਟ੍ਰੀਸਿਟੀ, ਗੈਸ, ਪਾਣੀ, WiFi, ਜਿਹੜੇ ਇਹ ਟੈਕ ਜਿਹੜੇ ਹੁੰਦੇ ਨੇ ਬਿੱਲਸ, ਉਹਦੀ ਐਵਰੇਜ ਕਿੰਨੀ ਹੈ? ਗੈਸ ਅਤੇ ਬਿਜਲੀ ਦਾ ਜਿਹੜਾ ਮਿਲਾ ਕੇ ਉਹ ਹੁੰਦਾ ਹੈ around eighty to one twenty pound monthly. ਪਾਣੀ ਦਾ ਜਿਹੜਾ ਹੁੰਦਾ ਹੈ ਉਹ ਹੁੰਦਾ ਹੈ ਜੀ ਤੀਹ ਤੋਂ ਚਾਲੀ ਪਾਊਂਡ ਮੰਥਲੀ, WiFi ਦਾ ਪੱਚੀ ਤੋਂ ਪੈਂਤੀ ਪਾਊਂਡ, ਅਤੇ ਕਾਊਂਸਿਲ ਟੈਕਸ ਇੱਕ ਹੁੰਦਾ ਹੈ ਉਹਦਾ ਹੈ ਤੁਹਾਡਾ ਸੌ ਤੋਂ ਡੇਢ ਸੌ ਪਾਊਂਡ। ਜਿਹੜਾ ਕਾਊਂਸਿਲ ਟੈਕਸ ਹੈ ਉਹ ਸਿਰਫ ਤੁਹਾਨੂੰ ਜਿਹੜੇ ਫੈਮਿਲੀ ਵਾਲੇ ਨੇ ਜਾਂ ਜਿਹੜੇ ਵਰਕ ਵੀਜ਼ੇ 'ਤੇ ਆਏ ਨੇ ਉਹਨਾਂ ਨੂੰ ਦੇਣਾ ਪੈਂਦਾ ਹੈ। ਸਟੂਡੈਂਟਸ ਵਾਸਤੇ ਕਾਊਂਸਿਲ ਟੈਕਸ ਐਗਜ਼ੈਂਪਟਡ ਹੁੰਦਾ ਹੈ, ਉਹਨਾਂ ਨੂੰ ਦੇਣ ਦੀ ਲੋੜ ਨਹੀਂ ਪੈਂਦੀ। ਉਸ ਤੋਂ ਬਾਅਦ ਆ ਜਾਂਦਾ ਹੈ ਜੀ ਆਪਣਾ ਗਰੋਸਰੀ ਦਾ ਖਰਚਾ। ਤੀਸਰਾ ਜਿਹੜਾ ਖਰਚਾ ਮੇਨ ਹੈ ਉਹ ਹੈਗਾ ਗਰੋਸਰੀ ਦਾ। ਅਤੇ ਗਰੋਸਰੀ ਦੇ ਵਿੱਚ ਅਸੀਂ ਆਪਾਂ ਐਗਜ਼ਾਮਪਲ ਲੈਂਦੇ ਹਾਂ ਜੀ ਜਿਹੜੀਆਂ ਬੇਸਿਕ ਜਿਹੜੀਆਂ ਚੀਜ਼ਾਂ ਅਸੀਂ ਗਰੋਸਰੀ 'ਚ ਯੂਜ਼ ਕਰਦੇ ਹਾਂ, ਜਿਵੇਂ ਕਿ ਦੁੱਧ, ਆਟਾ, ਚਾਵਲ, ਸਬਜ਼ੀਆਂ ਅਤੇ ਹੋਰ ਮਸਾਲੇ।
ਦੁੱਧ ਜਿਹੜਾ ਦੋ ਲੀਟਰ ਦਾ, ਉਹ ਆਉਂਦਾ ਜੀ ਡੇਢ ਪਾਊਂਡ ਦੇ ਲਾਗੇ ਚਾਗੇ। ਅਤੇ ਆਟਾ ਦਸ ਕਿੱਲੋ ਦਾ ਜਿਹੜਾ ਪੈਕੇਟ ਹੈ, ਉਹ ਬਾਰਾਂ ਤੋਂ ਪੰਦਰਾਂ ਪਾਊਂਡ, ਬ੍ਰੈਂਡ ਦੇ ਉੱਤੇ ਡਿਪੈਂਡ ਕਰਦਾ ਹੈ, ਬਾਰਾਂ ਤੋਂ ਪੰਦਰਾਂ ਪਾਊਂਡ ਦੇ ਅਰਾਊਂਡ ਆ ਜਾਂਦਾ ਆਟਾ। ਚਾਵਲ ਜਿਹੜੇ ਨੇ, ਪੰਜ ਕਿੱਲੋ ਦਾ ਜਿਹੜਾ ਪੈਕੇਟ ਆਉਂਦਾ, ਉਹ ਅਰਾਊਂਡ ਆਉਂਦਾ ਅੱਠ ਪਾਊਂਡ ਦੇ ਲਾਗੇ ਚਾਗੇ। ਅਤੇ ਸਬਜ਼ੀਆਂ ਦੀ ਅਸੀਂ ਜੇ ਹਫਤੇ ਦੀ ਗੱਲ ਕਰੀਏ ਤਾਂ ਪੱਚੀ ਕੁ ਪਾਊਂਡ ਦੇ ਲਾਗੇ ਚਾਗੇ ਸਬਜ਼ੀਆਂ ਹਫਤੇ ਦੀਆਂ ਆ ਜਾਂਦੀਆਂ ਨੇ। ਅਤੇ ਹੋਰ ਜਿਹੜੇ ਮਸਾਲੇ ਜਾਂ ਹੋਰ ਜਿਹੜੀਆਂ ਚੀਜ਼ਾਂ ਇਹਦੇ 'ਚ ਪੈਂਦੀਆਂ ਨੇ ਸਬਜ਼ੀ 'ਚ, ਉਹ ਸਾਡੀਆਂ ਆ ਜਾਂਦੀਆਂ ਵੀਹ ਤੋਂ ਤੀਹ ਪਾਊਂਡ ਮਹੀਨੇ ਦੀਆਂ। ਅਤੇ ਇਹ ਜਿਹੜੀਆਂ ਮੋਸਟਲੀ ਆਪਣੀਆਂ ਸਬਜ਼ੀਆਂ ਸਾਊਥ ਹਾਲ, ਬਰਮਿੰਘਮ, ਇਹਨਾਂ ਵਿੱਚ ਸਾਨੂੰ ਥੋੜ੍ਹੀਆਂ ਸਸਤੀਆਂ ਮਿਲ ਜਾਂਦੀਆਂ ਨੇ, ਅਤੇ ਬਾਕੀ ਹੋਰ ਏਰੀਏਜ਼ ਵਿੱਚ ਜਿਹੜੇ ਤੁਸੀਂ ਇੰਡੀਅਨ ਸ਼ੋਪਸ ਤੋਂ ਜੇ ਸਮਾਨ ਲੈਂਦੇ ਹੋ ਤਾਂ ਥੋੜ੍ਹਾ ਜਿਹਾ ਮਹਿੰਗਾ ਪੈਂਦਾ। ਅਗਲੀ ਜਿਹੜੀ ਗੱਲ ਆ ਜਾਂਦੀ ਹੈ, ਇਸ ਤੋਂ ਇਲਾਵਾ ਐਕਸਟਰਾ ਜਿਹੜੇ ਚਾਰਜਿਸ ਸਾਨੂੰ ਬਿਲਸ ਵਗੈਰਾ ਦੇਣੇ ਪੈਂਦੇ ਨੇ, ਜਿਹਦੇ 'ਚ ਆ ਜਾਂਦਾ ਤੁਹਾਡਾ ਫੋਨ ਦਾ ਰੀਚਾਰਜ, ਟਰਾਂਸਪੋਰਟ, ਬਾਕੀ ਜਿਹੜੇ ਕੱਪੜੇ ਵਗੈਰਾ ਜੇ ਤੁਸੀਂ ਲੈਣੇ ਆ, ਨੈਟਫਲਿਕਸ, ਐਂਟਰਟੇਨਮੈਂਟ, ਇਹ ਸਭ ਜਿਹੜੇ ਚਾਰਜਿਸ ਹੁੰਦੇ ਨੇ। ਹੁਣ ਅਸੀਂ ਉਹਦੀ ਗੱਲ ਕਰਦੇ ਹਾਂ। ਫੋਨ ਰੀਚਾਰਜ ਤੁਹਾਡਾ ਐਵਰੇਜ ਹੁੰਦਾ ਹੈ ਦਸ ਤੋਂ ਵੀਹ ਪਾਊਂਡ। ਟਰਾਂਸਪੋਰਟ ਜੇ ਤੁਸੀਂ ਟਰੈਵਲ ਕਾਰਡ ਯੂਜ਼ ਕਰਦੇ ਹੋ, ਤੁਹਾਨੂੰ ਅਰਾਊਂਡ ਸੈਵਨਟੀ ਟੂ ਵਨ ਫਿਫਟੀ pounds ਦੇ ਵਿੱਚ ਮੰਥਲੀ ਪੈ ਜਾਂਦਾ। ਅਤੇ ਕੱਪੜੇ ਤੁਸੀਂ ਤੁਹਾਡੇ ਪੰਜਾਹ ਤੋਂ ਸੌ ਪਾਊਂਡ ਦੇ ਤੁਸੀਂ ਲੈਂਦੇ ਹੋ ਐਵਰੇਜ। ਅਤੇ ਨੈਟਫਲਿਕਸ, ਸਿਨੇਮਾ ਜਿਹੜਾ ਇਹ ਐਂਟਰਟੇਨਮੈਂਟ ਵਾਲਾ, ਇਹ ਤੁਸੀਂ ਦਸ ਤੋਂ ਤੀਹ ਪਾਊਂਡ ਮੰਥਲੀ ਇਹਦੇ 'ਤੇ ਖਰਚ ਆ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਤੁਹਾਡੇ ਲਾਈਫ ਸਟਾਈਲ ਦੇ ਉੱਤੇ ਡਿਪੈਂਡ ਕਰਦੀਆਂ ਨੇ। ਕੁਛ ਲੋਕ ਬਾਹਰ ਖਾਣਾ ਪਸੰਦ ਕਰਦੇ ਨੇ ਜ਼ਿਆਦਾ, ਬਾਹਰ ਮੂਵੀਜ਼ ਵਗੈਰਾ ਦੇਖਣੀਆਂ ਪਸੰਦ ਕਰਦੇ ਨੇ, ਅਤੇ ਉਹਨਾਂ ਦਾ ਇਹ ਵਾਲਾ ਖਰਚਾ ਥੋੜ੍ਹਾ ਵੱਧ ਜਾਂਦਾ ਹੈ। ਬਾਕੀ ਕਈ ਜਿਹੜੇ ਘਰੇ ਰਹਿ ਸਕਦੇ ਨੇ ਜਾਂ ਆਪਣੇ ਕਈਆਂ ਦਾ ਲਾਈਫ ਸਟਾਈਲ ਡਿਫਰੈਂਟ ਹੁੰਦਾ ਹੈ, ਉਹਦੇ ਅਕੋਰਡਿੰਗਲੀ ਇਹ ਖਰਚਾ ਉੱਪਰ ਥੱਲੇ ਹੋ ਸਕਦਾ ਹੈ। ਅਤੇ ਹੁਣ ਅਸੀਂ ਇਹ ਜਿਹੜੇ ਖਰਚਿਆਂ ਦੀ ਗੱਲ ਕੀਤੀ ਹੈ, ਇਹਨੂੰ ਆਪਾਂ ਹੁਣ ਕੁੱਲ ਮਿਲਾ ਕੇ ਐਡ ਕਰਦੇ ਹਾਂ ਅਤੇ ਵੇਖਦੇ ਹਾਂ ਟੋਟਲ ਮੰਥਲੀ ਸਾਡਾ ਖਰਚਾ ਕਿੰਨਾ ਬਣਦਾ। ਐਵਰੇਜ ਦੇ ਤੌਰ 'ਤੇ ਅਸੀਂ rent ਲੈ ਲਿਆ ਜੀ ਪੰਜ ਸੌ ਪਾਊਂਡ। ਅਤੇ ਅੱਗੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਇਹ ਮੈਂ ਗੱਲ ਕਰ ਰਿਹਾ ਇੱਕ ਪਰਸਨ ਦੇ ਹਿਸਾਬ ਨਾਲ, ਇੱਕ ਪਰਸਨ ਦਾ ਖਰਚਾ ਮਹੀਨੇ ਦਾ ਕਿੰਨਾ ਆਏਗਾ। Rent ਆਪਣਾ ਆ ਗਿਆ ਪੰਜ ਸੌ ਪਾਊਂਡ। ਬਿਲਸ ਜਿਹੜੇ ਨੇ ਉਹ ਐਵਰੇਜ ਅਸੀਂ ਫੜ ਲਈ ਆ ਦੋ ਸੌ ਪਾਊਂਡ ਦੀ, ਗਰੋਸਰੀ ਆ ਗਈ ਦੋ ਸੌ ਪਾਊਂਡ, ਹੋਰ ਖਰਚੇ ਜਿਹੜੇ ਨੇ ਉਹ ਅਰਾਊਂਡ ਆ ਗਏ ਸੌ ਪਾਊਂਡ, ਅਤੇ ਕੁੱਲ ਮਿਲਾ ਕੇ ਹਜ਼ਾਰ ਪਾਊਂਡ ਦੇ ਆਸ-ਪਾਸ ਮੰਥਲੀ ਸਾਡਾ ਖਰਚਾ ਆ ਜਾਂਦਾ।
ਜਿਹੜਾ ਕਿ ਜੇ ਸਟੂਡੈਂਟਸ ਸ਼ੇਅਰਡ ਰੂਮ ਵਿੱਚ ਰਹਿੰਦੇ ਨੇ ਤੇ ਉਹ ਖਰਚਾ ਥੋੜ੍ਹਾ ਜਿਹਾ ਘਟਾ ਕੇ ਨੌ ਸੌ ਤੋਂ ਹਜ਼ਾਰ ਪਾਉਂਡ ਦੇ ਵਿੱਚ ਮੈਨੇਜ ਕਰ ਲੈਂਦੇ ਨੇ, ਬਟ ਜੇ ਫੈਮਲੀਜ਼ ਨਾਲ ਰਹਿਣਾ ਹੈ ਤੇ ਉਹਦੇ 'ਚ ਤੁਹਾਨੂੰ ਥੋੜ੍ਹਾ ਜਿਹਾ ਖਰਚਾ ਇਹ ਤੋਂ ਐਕਸਟਰਾ ਐਡ ਔਨ ਹੋ ਜਾਂਦਾ ਹੈ। ਅਤੇ ਇਹ ਜਿਹੜੀ ਵੀਡੀਓ ਹੁਣ ਅੱਜ ਆਪਾਂ ਡਿਸਕਸ ਕੀਤੀ ਹੈ, ਇਹ cost of living ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਗਈ ਹੈ। ਜਿਹੜਾ ਵੀ ਕੋਈ ਸਟੂਡੈਂਟ ਜਾਂ ਵਰਕ ਵੀਜ਼ੇ 'ਤੇ ਯੂਕੇ ਆਉਣਾ ਚਾਹੁੰਦਾ ਹੈ, ਉਹ ਇਸ ਇਸ ਤੋਂ ਇੱਕ ਐਵਰੇਜ ਅੰਦਾਜ਼ਾ ਲਗਾ ਸਕਦਾ ਹੈ ਕਿ ਮਹੀਨੇ ਦਾ ਖਰਚਾ ਕਿੰਨਾ ਆਏਗਾ ਉਹਦਾ, ਅਤੇ ਉਸ ਹਿਸਾਬ ਨਾਲ ਆਪਣੇ ਥੋੜ੍ਹੇ ਸੇਵਿੰਗਸ ਨਾਲ ਲੈ ਕੇ ਆਵੇ। ਬਾਕੀ ਜੇ ਕਿਸੇ ਨੂੰ ਇਸ ਬਾਰੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤੇ ਜ਼ਰੂਰ ਕਮੈਂਟਾਂ 'ਚ ਆਓ ਅਤੇ ਆਪਣਾ ਕੁਐਸਚਨ ਪੁੱਛੋ, ਅਸੀਂ ਉਹਦਾ ਆਨਸਰ ਦੇਵਾਂਗੇ। ਅਤੇ ਜੇ ਵੀਡੀਓ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਕਮੈਂਟਾਂ ਵਿੱਚ ਦੱਸੋ ਕਿ ਅਗਲੀ ਵੀਡੀਓ ਆਪਾਂ ਕਿਹੜੇ ਟੌਪਿਕ 'ਤੇ ਬਣਾਈਏ। ਅਤੇ ਮਿਲਦੇ ਹਾਂ ਇਹੋ ਜਿਹੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।